ਅੱਲਾ ਨੂੰ ਸਾਰਿਆਂ ਨੂੰ ਓਏ।
ਅਜੇ ਪ੍ਰਧਾਨ ਬਣਦੇ ਗਿਆਰਾਂ ਮੈਂਬਰ ਦੀਆਂ ਕਮੇਟੀਆਂ, ਅੱਗ ਲਾਈ ਜਾਈ ਕਮੇਟੀ ਨੂੰ।
ਪ੍ਰਧਾਨਗੀਆਂ ਪਾਲਦੇ ਆ, ਪ੍ਰਧਾਨਗੀਆਂ। ਉਹ ਕਿੱਥੇ ਇਹੋ ਜਿਹੇ ਇਹੋ ਜਿਹੇ ਬੰਦੇ ਨੂੰ ਤੁਸੀਂ ਪਿੰਡਾਂ ਦੇ ਵਿੱਚ ਰਹਿਣ ਦਿੰਦੇ ਹੋ? ਇਹੋ ਜਿਹੇ ਬੰਦੇ ਨੂੰ ਪਿੰਡਾਂ ਦੇ ਵਿੱਚ ਰਹਿਣ ਦਿੰਦੇ ਹੋ, ਜਿਸ ਬੰਦੇ ਨੇ ਪਹਿਲਾਂ ਹੀ ਕਿਹਾ ਹੋਇਆ ਕਿ ਮੈਂ ਇਹ ਕਾਰਾ ਕਰਨਾ। ਬੜੀ ਲਾਹਨਤ ਵਾਲੀ ਗੱਲ ਹੈ, ਬੜੇ ਅਫਸੋਸ ਵਾਲੀ ਗੱਲ ਹੈ ਸਾਡੇ ਵਾਸਤੇ ਇਹ। ਢੱਕ ਦਿਓ ਇਹਨਾਂ ਨੂੰ ਜੀ। ਪਾਵਨ ਪਵਿੱਤਰ ਸਰੂਪ ਜਿਹੜੇ ਨੇ ਉਹ ਅਗਨ ਭੇਟ ਕਰ ਦਿੱਤੇ ਗਏ ਨੇ। ਤੁਹਾਨੂੰ ਫਿਰ ਤੋਂ ਦਿਖਾ ਰਿਹਾ ਤਸਵੀਰਾਂ। ਇੱਕ, ਦੋ, ਤਿੰਨ, ਚਾਰ ਔਰ ਪੰਜ।
ਨਹੀਂ ਦੇਖਣ ਨੂੰ ਮਨ ਕਰ ਰਿਹਾ। ਇਸ ਤਰ੍ਹਾਂ ਮਨ ਦੁਖੀ ਹੋਇਆ ਹੈ ਅੱਜ ਜਿਹੜਾ ਸਾਡਾ।
ਇਹ ਪੰਜ ਸਰੂਪ ਜਿਹੜੇ ਨੇ ਇਹ ਅਗਨ ਭੇਟ ਕਰ ਦਿੱਤੇ ਗਏ ਨੇ ਔਰ ਇਹ
ਹਾਂ, ਉਹ ਦੇਖ ਲੈ, ਉਹ ਦੇਖੋ ਪੈਟਰੋਲ
ਬੂਟ ਵੀ ਪਾਏ ਐ।
ਬੂਟ ਪਾ ਕੇ ਆਏ।
ਬੂਟ ਪਾ ਕੇ ਆਏ ਆ।
ਹੋਰ।
ਆਹੋ।
ਗੋਲੀ ਵਾਲੀ ਬੋਤਲ ਨਹੀਂ।
ਹਾਂ, ਦੇਖ, ਉਹ ਤੂੰ ਮਰ ਜੇ ਤੇਰਾ।
ਔਰ
ਇਹ ਕੱਖ ਨਾ ਤੇਰਾ ਜਾਏ ਦੂਰ।
ਹੈ ਨੀ?
ਦਾੜਾ ਬੰਨੇ ਆ, ਦਾੜਾ ਬੰਨੇ ਆ।
ਬਿੱਲਾ ਹੋਰ ਕੌਣ ਹੈ ਸਾਡੇ?
ਲਾ ਉਹਨੂੰ ਲਾਈ।
ਉਹ ਕੋਲ ਬਿੱਲਾ ਹੀ ਹੈ, ਇਹ ਬਿੱਲਾ ਹੈ।
ਉਹ ਪਿੱਛੋਂ ਗਲਾ ਵੀ ਦੇਖੋ।
ਉਹ ਹੀ ਹੈ, ਉਹ ਹੀ ਹੈ।
ਹੋਰ ਕੋਈ ਹੈ ਨਹੀਂ ਸਾਡੇ ਪਿੰਡ ਦਾ।
ਉਹ ਇਹਨੂੰ ਕੱਢ ਕੇ ਲਿਆਈਏ ਅੰਦਰੋਂ।
ਅੰਦਰ ਕਿੱਥੇ ਹੋਣਾ, ਕਿੱਥੇ ਕਿੱਥੇ ਹੋਣਾ?
ਇੱਥੇ।
ਫੜੋ ਫਿਰ।
ਉਹ ਦੇਖ ਲੈ, ਉਹ ਦੇਖ ਉੱਧਰ।
ਏ ਓ।
ਇਹ ਤੇਰਾ ਤੇਰਾ ਤੂੰ ਮਰ ਜੇ, ਤੇਰਾ ਦੇਖ ਲੈ ਰੇ ਕੱਖ ਨਾ ਤੇਰਾ। ਗੁਰੂ ਮਹਾਰਾਜ ਸੱਚਿਆ ਪਾਤਸ਼ਾਹ।
ਵੀਰ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਫਰਮਾਨ ਹਨ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਸੋ ਥਾਨ ਸੁਹਾਵਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ। ਜਿਨ੍ਹਾਂ ਲੋਕਾਂ ਕੋਲੋਂ ਗੁਰੂ ਘਰ ਦੀ, ਗੁਰੂ ਗ੍ਰੰਥ ਸਾਹਿਬ ਦੀ ਸਿਕਿਉਰਿਟੀ ਨਹੀਂ, ਗਿਆਰਾਂ ਗਿਆਰਾਂ ਮੈਂਬਰੀ ਕਮੇਟੀ ਹੈ, ਦਾੜੀਆਂ ਨੂੰ ਰੰਗ ਲਾਉਂਦੇ ਨੇ ਇਹ ਲੋਕ, ਸ਼ਰਾਬਾਂ ਪੀਂਦੇ ਨੇ ਪ੍ਰਧਾਨ, ਇਹਨਾਂ ਨੂੰ ਕੋਈ ਹੱਕ ਨਹੀਂ ਗੁਰੂ ਘਰ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਦਾ। ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਨਾ ਕਿ ਇਹਨਾਂ ਨੂੰ ਹੋਰ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏ, ਜਿਹੜਾ ਇੱਕ ਬਚਿਆ ਉਹ ਵੀ ਇੱਥੋਂ ਲੈ ਜਾਣ, ਗੁਰੂ ਘਰ ਨੂੰ ਤਾਲਾ ਲਾਇਆ ਜਾਏ ਔਰ ਜਿਸ ਸ਼ਖਸ ਨੇ ਇਹ ਕੰਮ ਕੀਤਾ ਹੈ, ਉਹਨੂੰ ਚੁਰਾਹੇ 'ਚ ਖਲਾ ਕੇ ਅੱਗ ਲਾਈ ਜਾਏ। ਇਹ ਪਿੰਡ ਦੇ ਲੋਕ ਹਜ਼ਾਰ ਨਾਲੋਂ ਵੱਧ ਘਰ ਹੈ, ਸੌ ਬੰਦਾ ਨਹੀਂ ਇਕੱਠਾ ਆ, ਆਪਣੇ ਬੱਚਿਆਂ 'ਚ ਬਿਜ਼ੀ ਨੇ, ਘਰਾਂ 'ਚ ਬੈਠੇ ਆ, ਦੁਕਾਨਾਂ ਇਹਨਾਂ ਦੇ ਪਿੰਡ ਖੁੱਲੀਆਂ ਪਈਆਂ। ਸ਼ਰਮ ਆਣੀ ਚਾਹੀਦੀ ਐ ਐਸੇ ਪ੍ਰਧਾਨਾਂ ਨੂੰ, ਗੰਦ ਪਾਇਆ ਇਹਨਾਂ ਲੋਕਾਂ ਨੇ।
ਅੰਦਰ ਗਿਆ।
ਹੂੰ।
ਅੰਦਰ ਜਾ ਕੇ ਤੇ ਕੀ ਕੀਤਾ ਵੀ ਪੈਟਰੋਲ ਲੈ ਕੇ ਉੱਥੇ ਮਹਾਰਾਜ ਦੇ ਉੱਥੇ ਛਿੜਕਿਆ ਛਿੜਕੇ ਸਾਰੇ ਹੀ। ਫਿਰ ਅੱਗ ਲਾਤੀ, ਅੱਗ ਲਾ ਕੇ ਫਿਰ ਨਿਕਲਿਆ ਫਟਾਫਟ, ਫਿਰ ਚੱਲ ਗਿਆ, ਘਰ ਹੀ ਨਹੀਂ ਹੁਣ ਇੱਥੇ ਉਹਨਾਂ।
ਉਹ ਦੇਖਦੇ ਹਾਂ, ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਲ ਲੋਕਲ ਕਿਹੜੇ ਨੇ। ਤੁਸੀਂ ਲੋਕਲ?